ਸੰਦੀਪ, ਸਿਰ ਪਈ ਨੂੰ ਨਾ ਸਭ ਕੁਝ ਹੀ ਕਰਨਾ ਪੈਂਦਾ, ਭਾਵੇਂ ਕੋਈ ਢਿੱਲਾ ਮੱਠਾ ਹੋਵੇ ਤੇ ਭਾਵੇਂ ਜਿੱਦਾਂ ਮਰਜ਼ੀ ਹੋਵੇ। ਬਸ ਇਹ ਆ ਵੀ ਜਦੋਂ ਗਾੜੀ ਹੁੰਦਾ ਦੇਖਦਾ ਹੋਵੇ ਨਾ, ਉਦੋਂ ਬੰਦਾ ਜ਼ਿਆਦਾ ਬਿਮਾਰ ਹੋ ਜਾਂਦਾ ਵਾ।
ਦੀਦੀ, ਤੁਹਾਡੇ ਕਹਿਣ ਦਾ ਮਤਲਬ ਕੀ ਆ ਕਿ ਮੈਂ ਕੰਮ ਨਹੀਂ ਕਰਦੀ? ਮੈਂ ਵੀ ਕੰਮ ਕਰਦੀ ਆਈ ਆ। ਮੰਮੀ ਬਿਮਾਰ ਹੁੰਦੇ ਰਹੇ ਆ ਨਾ, ਸਾਰਾ ਕੰਮ ਮੈਂ ਹੀ ਕਰਦੀ ਰਹੀ, ਨਾਲੇ ਮੈਂ ਮੁੰਡੇ ਨੂੰ ਸਾਂਭਦੀ ਰਹੀ ਆ, ਨਾਲੇ ਲੰਗਰ ਪਕਾ ਕੇ ਦਿੰਦੀ ਰਹੀ ਸਾਰਿਆਂ ਨੂੰ।
ਤੇ ਮੈਂ ਕਦੋਂ ਕਿਹਾ ਵੀ ਤੂੰ ਨਹੀਂ ਕਰਦੀ ਰਹੀ? ਤੂੰ ਤੇ ਗੱਲ ਕਿੱਧਰ ਦੀ ਕਿਸੇ ਨੂੰ ਲੈ ਗਈ ਆ।
ਤੇ ਦੀਦੀ, ਗੱਲ ਤੇ ਤੁਸੀਂ ਕਰਨ ਡੇ ਆ, ਤੁਹਾਨੂੰ ਅੱਜ ਉਹ ਚੰਗੀ ਲੱਗਣ ਲੱਗ ਪਈ ਆ। ਮੈਂ ਸੋਚਣ ਡਈ ਸੀ, ਸਾਰਾ ਦਿਨ ਮੈਂ ਮਰਦੀ ਰਹਿਨੀ, ਕੰਮ ਕਰਦੀ ਰਹਿਨੀ ਆ, ਹੁਣ ਨਹੀਂ ਮੈਂ ਕੋਈ ਵੀ ਕੰਮ ਕਰਨਾ। ਬਥੇਰਾ ਇਹਨਾਂ ਦਾ ਕਰ ਕਰਕੇ ਵੇਖ ਲਿਆ ਵਾ, ਫਿਰ ਕਿਹੜਾ ਇਹ ਗੁਣ ਪਾਉਂਦੇ ਆ। ਇੱਦਾਂ ਕਰਨਾ ਵਾ, ਹੁਣ ਨਾ ਰੁਪਿੰਦਰ ਕੋ ਸਾਰਾ ਕੰਮ ਕਰਾਇਆ ਕਰਨਾ ਵਾ। ਇਹ ਜਿਹੜੀ ਬੜੀ ਚਲਾਕ ਬਣਦੀ ਆ ਨਾ, ਜੇ ਮੈਂ ਚੰਗੀ ਸਲਾਹ ਦਿੰਨੀ ਆ ਨਾ, ਜਾ ਕੇ ਉਹਨਾਂ ਦੇ ਕੰਨ ਭਰ ਦਿੰਦੀ ਆ। ਕਦੀ ਮੰਮੀ ਦੇ ਕੰਨ ਭਰਦੀ ਆ ਤੇ ਕਦੀ ਦੀਦੀ ਦੇ ਭਰ ਦਿੰਦੀ ਆ। ਕੋਈ ਗੱਲ ਨਹੀਂ ਰੁਪਿੰਦਰ, ਤੈਨੂੰ ਤੇ ਮੈਂ ਚੰਗੀ ਤਰ੍ਹਾਂ ਨਾਲ ਸੂਤਰ ਕਰੂੰਗੀ ਹੁਣ। ਇਹ ਮੀਣੀ ਜੀ ਨਾ ਚਲਾਕ ਬੜੀ ਆ, ਉਦਾਂ ਇਹਨੂੰ ਪਤਾ ਵਾ ਕਿ ਦੀਦੀ ਨੇ ਮੈਨੂੰ ਆਹ ਕਿਹਾ ਵਾ ਤੇ ਜਾ ਕੇ ਮੈਂ ਉਹਨਾਂ ਨੂੰ ਫਟਾਫਟ ਦੱਸਦਾ। ਸਮਝ ਇਹਨੂੰ ਸਾਰੀ ਆ, ਇਹਨੂੰ ਪਤਾ ਵਾ ਕਿ ਜੇ ਮੈਂ ਘਰੋਂ ਕੱਢਿਆ ਨਾ ਤੇ ਮੇਰਾ ਹੀ ਨਾਂ ਲੱਗਣਾ ਵਾ। ਹੈ ਬੜੀ ਚਲਾਕ ਵਾ। ਕੋਈ ਗੱਲ ਨਹੀਂ ਰੁਪਿੰਦਰ, ਸੂਤਰ ਤਾਂ ਮੈਂ ਤੈਨੂੰ ਚੰਗੀ ਤਰ੍ਹਾਂ ਨਾਲ ਕਰੂੰਗੀ। ਡਈ ਆ ਝਾੜੂ ਲਾਉਣ। ਇੱਦਾਂ ਕਰਦੀ ਆ, ਕੋਈ ਨਾ ਕੋਈ ਬਹਾਨਾ ਲਾਉਣੀ ਆ ਤੇ ਇਹਨੂੰ ਕਹਿੰਨੀ ਆ ਕਿ ਰੁਪਿੰਦਰ, ਪੋਚੇ ਵੀ ਤੂੰ ਲਾ ਦੇ ਅੱਜ। ਰੁਪਿੰਦਰ, ਲੱਗ ਗਿਆ ਝਾੜੂ?
ਹਾਂ, ਲੱਗ ਗਿਆ ਵਾ। ਕਿਉਂ?
ਮੈਂ ਨਾ ਤੇਰੇ ਵੱਲ ਆਈ ਸੀ।
ਕੀ ਕਹਿਣਾ ਵਾ?
ਕਹਿਣਾ ਮੈਂ ਇਹ ਹੀ ਕਿ ਮੇਰੇ ਨਾ ਸਿਰ ਪੀੜ ਬੜੀ ਹੋਣ ਡਈ ਆ, ਤੇ ਤੂੰ ਇਦਾਂ ਕਰ ਹਾਂ, ਪੋਚੇ ਵੀ ਲਾ ਦੇ ਹਾਂ ਭੈਣ ਬਣ ਕੇ।
ਉਹ ਜਾ ਠਾਂ, ਮੇਰੇ ਕੋਲ ਤੇ ਇਹੀ ਕੰਮ ਮਸਾਂ ਹੋਣ ਡਿਆ ਵਾ। ਹੁਣ ਤੂੰ ਪੋਚੇ ਲਾ ਦੇ ਕਹੀ ਜਾਂਦੀ ਆ।
ਵੇਖ ਲੈ ਰੁਪਿੰਦਰ, ਤੈਨੂੰ ਮੈਂ ਕਦੀ ਕੰਮ ਕਿਹਾ ਵਾ? ਅੱਜ ਮੇਰਾ ਸਰੀਰ ਨਹੀਂ ਠੀਕ ਹੈਗਾ, ਮੈਂ ਤਾਂ ਕਰਕੇ ਕਹਿਣ ਡਈ ਆ। ਮੇਰੇ ਕੋਲ ਤੇ ਉੱਠਿਆ ਨਹੀਂ ਜਾਣ ਡਿਆ। ਰਾਤ ਵੀ ਬੜੀ ਪੀੜ ਹੁੰਦੀ ਰਹੀ ਆ ਤੇ ਹੁਣ ਵੀ ਹੋਣ ਡਈ ਆ।
ਤੇ ਤੂੰ ਏਦਾਂ ਕਰ ਹਾਂ ਤੇ ਜਾ ਕੇ ਦਵਾਈ ਲੈ ਆ ਜੇ ਨਹੀਂ ਠੀਕ ਹੈਗੀ ਤੇ।
ਦਵਾਈ ਖਾਧੀ ਆ ਪਰ ਹਟਣ ਨਹੀਂ ਡਈ। ਥੋੜਾ ਚਿਰ ਆਰਾਮ ਕਰ ਲੂੰਗੀ ਨਾ, ਫਿਰ ਹਟ ਜਾਣੀ ਆ।
ਕਿਉਂ? ਲੈ ਦੱਸ, ਜਾ ਜਾ ਕੇ ਤੇ ਭਰਾ ਦਵਾਈ ਲੈ ਕੇ ਆ ਪਹਿਲਾਂ।
ਰਾਤ ਇੱਕ ਅੰਗਦ ਨੇ ਨਹੀਂ ਸੌਣ ਦਿੱਤਾ, ਉਹਦਾ ਕਰਕੇ ਮੈਨੂੰ ਲੱਗਦਾ ਸਿਰ ਪੀੜ ਹੋਣ ਡਈ ਆ।
ਚੱਲ ਕੋਈ ਗੱਲ ਨਹੀਂ ਆ, ਜੇ ਤੂੰ ਠੀਕ ਨਹੀਂ ਨਾ ਹੈਗੀ ਤੇ ਕੋਈ ਨਹੀਂ, ਮੈਂ ਕਰ ਦਿੰਦੀ ਆ ਕੰਮ। ਦੱਸ ਇਹਦੇ ਵਿੱਚ ਏਦਾਂ ਕਹਿਣ ਵਾਲੀ ਕਿਹੜੀ ਗੱਲ, ਤੂੰ ਮੈਨੂੰ ਉੱਥੇ ਉਧਰੇ ਆਵਾਜ਼ ਮਾਰ ਲੈਂਦੀ।
ਤੇ ਮੈਂ ਕੋਈ ਕੰਮ ਕਰ ਦੇਣਾ, ਦੱਸ ਇਹਦੇ ਵਿੱਚ ਕਿਹੜੀ ਗੱਲ ਵਾ? ਦੱਸ, ਮੇਰੀ ਭੈਣ ਠੀਕ ਨਹੀਂ ਅੱਜ ਤੇ ਮੈਨੂੰ ਸੱਚੀ ਇੰਨਾ ਤਰਸ ਆਉਣ ਡਿਆ ਵਾ ਨਾ। ਤੇ ਜਾ, ਜਾ ਕੇ ਤੇ ਪਹਿਲਾਂ ਦਵਾਈ ਲੈ ਕੇ ਆ, ਚੰਗਾ? ਕੋਈ ਨਹੀਂ, ਮੈਂ ਕਰ ਲੂੰਗੀ ਕੰਮ, ਰੋਟੀਆਂ ਵੀ ਪਕਾ ਲੂੰ ਮੈਂ ਆਪੇ ਅੱਜ, ਚੰਗਾ?
ਮੈਨੂੰ ਬੜਾ ਮਾਣ ਸੀ ਆਪਣੀ ਭੈਣ ਤੇ, ਮੈਨੂੰ ਪਤਾ ਸੀ ਤੂੰ ਆਖੇ ਲੱਗ ਜਾਣਾ ਵਾ। ਜੇ ਮੈਂ ਦੀਦੀ ਨੂੰ ਕਹਿੰਦੀ ਨਾ, ਉਹਨਾਂ ਨੇ ਨਾ ਛੱਤੀ ਸੌ ਪਖੰਡ ਕਰਨੇ ਸੀ, ਤਾਂ ਕਰਕੇ ਮੈਂ ਤੇਰੇ ਵੱਲ ਆਈ ਆ। ਚੱਲ ਭੈਣ ਬਣ ਕੇ ਨਾ ਰੋਟੀ ਵੀ ਬਣਾ ਦੀ ਤੇ ਮੈਂ ਜਾ ਕੇ ਤੇ ਦਵਾਈ ਲੈ ਆਉਣੀ ਆ ਫਿਰ।
ਲੈ ਦੱਸ, ਇਹਦੇ ਵਿੱਚ ਮਾਣ ਵਾਲੀ ਕਿਹੜੀ ਗੱਲ ਵਾ? ਜਦੋਂ ਠੀਕ ਨਹੀਂ ਆ ਤੇ ਫਿਰ ਕੀ ਆ, ਭੈਣ ਹੀ ਸਾਥ ਦਿੰਦੀ ਹੁੰਦੀ ਆ ਇੱਕ ਦੂਜੇ ਦਾ।
ਚੱਲ ਕੋਈ ਗੱਲ ਨਹੀਂ, ਕਰ ਲੈ ਫਿਰ ਛੇਤੀ ਛੇਤੀ ਕੰਮ, ਠੀਕ ਆ ਨਾ?
ਆਹੋ, ਕੋਈ ਨਹੀਂ, ਮੈਂ ਬਣਾ ਲੂੰ ਰੋਟੀਆਂ ਆਪੇ, ਸਬਜ਼ੀ ਵੀ ਬਣਾ ਲੂੰ, ਮੈਨੂੰ ਸਭ ਕੁਝ ਆਉਂਦਾ ਕਰਨਾ।
ਚੱਲ ਠੀਕ ਆ।
ਆਹੋ, ਕੋਈ ਨਹੀਂ, ਤੂੰ ਲੈ ਆ ਦਵਾਈ ਜਾ।
ਬੈਠੇ ਜੇ?
ਆ ਬੈਠੀ ਆਂ। ਕਿੱਥੋਂ ਆਈ ਆਂ?
ਮੈਂ ਵੀ ਹੈਗੀ ਤੇ ਇੱਥੇ ਹੀ ਪਹਿਲਾਂ, ਤੇ ਉਦਾਂ ਹੀ ਬਾਹਰ ਵੱਲ ਨੂੰ ਚਲ ਗਈ ਸੀ।
ਅੱਛਾ।
ਤੇ ਸੰਦੀਪ ਨਹੀਂ ਦਿਖਣ ਡਈ ਅੱਜ। ਰੁਪਿੰਦਰ ਨੇ ਸਾਰਾ ਕੰਮ ਕੀਤਾ, ਬਾਹਰ ਵੀ ਰੁਪਿੰਦਰ ਹੀ ਲੱਗੀ ਸੀ ਤੇ ਹੁਣ ਰਸੋਈ 'ਚ ਵੀ ਉਹੀ ਡਈ ਆ। ਤੇ ਉਹ ਕਿੱਥੇ ਗਈ ਹੈ?
ਸੰਦੀਪ ਨਾ ਕੋਈ ਠੀਕ ਜੀ ਨਹੀਂ, ਆਖਣ ਡਈ ਸਿਰ ਪੀੜ ਬੜੀ ਹੋਣ ਡਈ ਆ ਤੇ ਉਦਾਂ ਬੁਖਾਰ ਜਿਹਾ ਹੋਇਆ ਵਾ। ਤੇ ਮੈਨੂੰ ਆਖਣ ਡਈ ਮੈਂ ਦਵਾਈ ਲੈ ਆ ਉੱਠ ਕੇ ਜਾ ਕੇ।
ਆਹੋ, ਤੇ ਚੱਲ ਦਵਾਈ ਲੈ ਆਉਂਦੀ। ਮੈਂ ਅੱਗੇ ਕਹਿਣ ਡਈ ਆ ਵੀ ਲੱਭਣ ਨਹੀਂ ਡਈ ਕਿਤੇ ਵੀ। ਮੰਮੀ, ਸਿਰ ਪੀੜ ਹੋਣ ਡਈ ਸੀ, ਕੀ ਹੋ ਗਿਆ ਸੀ? ਉੱਥੋਂ ਗੋਲੀ ਖਾ ਲੈਂਦੀ ਹਾਂ ਤੇ ਕੰਮ ਕਰਨ ਲੱਗ ਜਾਂਦੀ। ਸਾਰਾ ਕੰਮ ਉਹਦੇ ਕੋਲੋਂ ਕਰਾਉਂਦੀ ਆ। ਮੈਂ ਵੀ ਵੇਂਹਦੀ ਰਹਿੰਦੀ ਆ, ਜਿਹੜਾ ਕੰਮ ਹੁੰਦਾ ਵਾ ਉਹੋ ਹੀ ਰੁਪਿੰਦਰ ਹੀ ਕਰੇ ਬਸ। ਰਸੋਈ ਦਾ ਵਾ ਉਹ ਵੀ ਸਾਰਾ ਉਹਦੇ ਕੋਲ ਕਰਾਉਂਦੀ, ਝਾੜੂ ਪੋਚਾ ਵੀ ਉਹੋ ਹੀ ਲਾਵੇ। ਹੋਰ ਕੋਈ ਕੰਮ ਹੋ ਜਾਂਦਾ ਵਾ ਤੇ ਚੱਲ ਰੁਪਿੰਦਰ ਨੂੰ ਕਹਿ ਦਿੰਦੀ ਆ ਵੀ ਰੁਪਿੰਦਰ ਤੂੰ ਕਰ ਲਾ।
ਦਲਜਿੰਦਰ, ਜ਼ਿਆਦਾ ਹੀ ਹੋਣੀ ਆ ਤੇ ਤਾਂ ਹੀ ਡਈ ਇਸ ਤਰ੍ਹਾਂ ਕਰਨ। ਤਾਂ ਹੀ ਉਹਨੂੰ ਕਿਹਾ ਵਾ ਵੀ ਤੂੰ ਕੰਮ ਕਰ ਲੈ ਸਾਰਾ। ਮੁੰਡਾ ਵੀ ਖਰੇ ਰੋਣ ਡਿਆ ਵਾ ਅੰਦਰ ਜਾ ਕੇ, ਆਵਾਜ਼ ਆਉਣ ਡਈ ਆ ਉਹਦੀ।
ਮੰਮੀ, ਤੁਹਾਨੂੰ ਨੀ ਗਾ ਪਤਾ, ਸੰਦੀਪ ਹੁਣ ਪਹਿਲਾਂ ਵਾਲੀ ਨੀ ਗੀ ਰਹੀ ਹੈਗੀ। ਆ ਜਦੋਂ ਦਾ ਲਵਲੀ ਦਾ ਵਿਆਹ ਹੋ ਗਿਆ ਵਾ ਨਾ, ਉਦੋਂ ਦਾ ਤੇ ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ। ਬਸ ਮੈਂ ਤੇ ਵੇਂਹਦੀ ਰਹਿੰਦੀ ਆ ਸਭ ਕੁਛ ਵੀ ਕੀ ਬਣ ਡਿਆ ਵਾ ਇੱਥੇ। ਹੁਣ ਜੇ ਦਲਜੀਤ ਵਾ, ਉਹਨੇ ਪਹਿਲਾਂ ਨਹੀਂ ਸੀ ਨਾਂ ਲਿਆ ਕਦੀ ਬਾਹਰ ਜਾਣ ਦਾ, ਹੁਣ ਹੀ ਉਹ ਲੈਣ ਲੱਗਾ ਵਾ। ਇਹ ਅਕਸਰ ਉਹਨੂੰ ਕਹਿੰਦੀ ਆ ਤੇ ਫੇਰ ਹੀ ਆ ਵੀ ਤੂੰ ਇੱਥੇ ਕੰਮ ਨੀਗਾ ਕਰਨਾ, ਤੂੰ ਉੱਥੇ ਬਾਹਰ ਚਲ ਜਾ। ਤੇ ਖਰੇ ਉਹ ਪੀਣ ਵੀ ਤਾਂ ਹੀ ਨੀਗਾ ਡੈ ਪਿਆ ਵੀ ਮੈਂ ਹੁਣ ਕਿਹਦੀ ਮੰਨਾਂ ਤੇ ਕਿਹਦੀ ਨਾ ਮੰਨਾਂ।
ਉਹ ਫਿਰ ਕੁਛ ਨਾ ਕੁਛ ਕਰਨਾ ਸੀ ਉਹਨੇ। ਫਿਰ ਮੈਂ ਚਲੋ ਮੈਂ ਤਾਂ ਉਹਨੂੰ ਰੋਕਿਆ ਤੇ ਰੁਕ ਗਿਆ ਉਹ। ਤੇ ਹੁਣ ਉਹ ਚਲੋ ਇੱਥੇ ਕੰਮ ਥੋੜਾ ਵਾ ਜੇ ਕਰਨਾ ਹੋਵੇ ਕਿਸੇ ਨੇ ਤੇ ਜਾਣ ਕੇ ਪਖੰਡ ਕਰਦੇ ਫਿਰਦੇ ਆ।
ਮੰਮੀ, ਅੱਗੇ ਤੇ ਸਾਡੀ ਸਾਰੀ ਮੰਨਦਾ ਸੀ ਉਹ, ਤੇ ਹੁਣ ਇਹਨੇ ਕਿਹਾ ਹੋਣਾ ਵਾ ਉਹਨੂੰ ਵੀ ਤੂੰ ਜਾ ਬਾਹਰ, ਜਾ ਬਾਹਰ, ਤੇ ਉਹ ਤਾਂ ਹੀ ਪੀਣ ਡੈ ਪਿਆ ਹੋਣਾ ਵਾ ਕਿ।
ਆਹ ਤੇ ਕੀ ਪਤਾ ਹੁਣ ਕੀ ਕੁਛ ਕਹਿੰਦੀ ਆ ਤੇ ਕੀ ਹੈ।
ਤੇ ਕਸੂਰ ਮੁੜ ਕੇ ਸਾਡੇ 'ਚ ਕੱਢੀ ਜਾਂਦੀ ਆ, ਤੁਹਾਡਾ ਕਰਕੇ ਪੀਣ ਡੈ ਪਿਆ, ਤੁਹਾਡਾ ਕਰਕੇ ਪੀਣ ਡੈ ਪਿਆ।
ਆਹੋ।
ਮੰਮੀ, ਮੈਂ ਵੇਹਨੀ ਤੇ ਸਾਰਾ ਕੁਛ ਹੀ ਆ, ਪਰ ਮੈਂ ਕੋਈ ਗੱਲ ਨਹੀਂ ਕਰਦੀ ਵੀ ਕੀ ਮੈਂ ਕਵਾਂ।
ਆਖਣਾ ਬਗਾਨੇ ਘਰੋਂ ਆ ਕੇ ਤੇ ਸਾਨੂੰ ਮੱਤਾਂ ਦਿੰਦੀ।
ਤੂੰ ਦਲਜਿੰਦਰ ਕਿਸੇ ਦੀ ਗੱਲ 'ਚ ਨਹੀਂ ਆਉਣਾ। ਉਹ ਦੋਵੇਂ ਭਰਾ ਵਾ, ਜੋ ਮਰਜ਼ੀ ਕਰਦੇ ਰਹਿਣ ਤੇ ਨਾ ਕਰਦੇ ਰਹਿਣ। ਉਹ ਵੀ ਤੈਨੂੰ ਉਹੋ ਜਿਹੀ ਤੇ ਉਹ ਵੀ ਉਹੋ ਜਿਹੀ ਆ। ਤੇ ਤੂੰ ਕਿਸੇ ਦੀ ਗੱਲ ਕਰਨੀ ਨਹੀਂ ਆ। ਤੂੰ ਆ ਹੁਣ ਇੱਥੇ ਰਹਿਣ ਡਈ ਆਣ ਕੇ। ਅੱਗੇ ਸੀ ਤੂੰ ਕੁਆਰੀ ਤੇ ਗੱਲ ਹੋਰ ਸੀ, ਹੁਣ ਤੂੰ ਵਿਆਹੀ ਵਰੀ ਆ, ਆਪਣੇ ਘਰੋਂ ਆਈ ਆ ਇੱਥੇ ਤੂੰ ਹੁਣ। ਹੁਣ ਜਿਹੜੀ ਤੂੰ ਪਹਿਲੇ ਗੱਲ ਵਾ ਨਾ, ਉਹ ਨਹੀਂ ਬਣਨੀ ਇੱਥੇ।
ਮੰਮੀ, ਮੈਨੂੰ ਵੀ ਪਤਾ ਵਾ, ਪਰ ਇਹ ਆ ਵੀ ਕਿਸੇ ਵੇਲੇ ਕਹਿਣਾ ਵੀ ਪੈਂਦਾ ਵਾ। ਜੇ ਹੁਣ ਮੈਂ ਇੱਥੇ ਰਹਿਣ ਡਈ ਆ, ਵੇਖਦੀ ਆ ਮੈਂ ਸਭ ਕੁਛ, ਜਿਹੜੀ ਚੀਜ਼ ਮੈਨੂੰ ਨਹੀਂ ਚੰਗੀ ਲੱਗਦੀ ਤੇ ਫਿਰ ਮੈਂ ਕਹਿਣਾ ਤੇ ਹੁੰਦਾ ਹੀ ਆ ਨਾ। ਪਰ ਫਿਰ ਵੀ ਮੈਂ ਡਰਦੀ ਨਹੀਂ ਕਹਿੰਦੀ ਹੈਗੀ। ਮੈਨੂੰ ਏਦਾਂ ਉੱਦਾਂ ਚੰਗਾ ਨਹੀਂ ਲੱਗਦਾ ਹੈਗਾ ਵੀ ਸਾਰਾ ਕੰਮ ਰੁਪਿੰਦਰ ਕਰੇ ਤੇ ਸੰਦੀਪ ਵੇਖ ਲਾ ਕੋਈ ਕੰਮ ਨਹੀਂ ਕਰਦੀ ਹੈਗੀ। ਤੇ ਜੇ ਮੈਂ ਕਹਿੰਨੀ ਆ ਤੇ ਫਿਰ ਮੈਂ ਮਾੜੀ ਲੱਗਦੀ ਆ।
ਚੱਲ ਸਬਜ਼ੀ ਤਾਂ ਬਣ ਚੱਲੀ ਹੁਣ, ਪਤਾ ਨਹੀਂ ਆਲੂਆਂ ਵਿੱਚ ਮੈਂ ਪਾਣੀ ਵੀ ਪਾਤਾ, ਹੁਣ ਪਤਾ ਨਹੀਂ ਵੀ ਇਹਨਾਂ ਨੇ ਸੁੱਕੇ ਖਾਣੇ ਸੀ ਕਿ ਦੂਜੇ ਪਾਣੀ ਵਾਲੇ ਖਾਣੇ ਸੀ। ਪਤਾ ਨਹੀਂ ਮੈਂ ਪਾਤਾ ਵਾ, ਆਪੇ ਖਾ ਲੈਣਗੇ ਜਿੱਦਾਂ ਦੀ ਹੈਗੀ ਆ। ਆਹੋ, ਮੈਂ ਹੁਣ ਕੀ ਕਰਾਂ ਦੱਸ? ਪਹਿਲਾਂ ਮੈਂ ਪੋਚੇ ਲਾਏ, ਝਾੜੂ ਲਾਇਆ, ਕਿੰਨੇ ਕੰਮ ਕੀਤੇ ਆ, ਹੁਣ ਤੇ ਮੈਂ ਥੱਕ ਗਈ ਆ। ਹਾਂ ਲੈ, ਇੱਕ ਤੇ ਉਹ ਵਾ ਤੇ ਦੱਸ ਇੰਨਾ ਨਹੀਂ ਵੀ ਬੰਦਾ ਲਾਗੇ ਕਿਤੇ ਕੋਈ ਕੰਮ ਕਰਾ ਦੇ। ਪਲੰਘ ਤੇ ਚੜ੍ਹ ਕੇ ਬੈਠੀ ਰਹਿੰਦੀ ਮਾਂ ਲਾਗੇ, ਜਿੱਦਾਂ ਨਾ ਮਾਂ ਨੇ ਪਤਾ ਨਹੀਂ ਇਹਨੂੰ ਕੀ ਦੇਣਾ ਹੁੰਦਾ ਕਿਤੇ। ਉਹਦਾ ਦੀਦੀ ਸੱਚ ਹੀ ਕਹਿੰਦੀ, ਮੈਂ ਲਾਇਆ ਹਿਸਾਬ। ਚੱਲ ਹੁਣ ਕਰਨਾ ਹੀ ਪੈਣਾ, ਕੀ ਕਰਾਂ ਫਿਰ।
ਜਿੰਦਰ, ਤੂੰ ਕੋਈ ਗੱਲ ਨਹੀਂ ਕਰਨੀ, ਚਾਹੇ ਉਹ ਕੰਮ ਕਰਨ ਚਾਹੇ ਨਾ ਕਰਨ। ਤੈਨੂੰ ਰੋਟੀ ਬੁਰਕੀ ਚਾਹੀਦੀ ਆ ਨਾ, ਚਾਹੇ ਵੱਡੀ ਕਰੇ ਚਾਹੇ ਨਿੱਕੀ ਕਰੇ, ਉਹਨਾਂ ਨੂੰ ਕਰਨ ਦਿਆ ਕਰ ਜਿੱਦਾਂ ਕਰਦੀਆਂ ਵਾ। ਤੇਰਾ ਨਹੀਂ ਮਤਲਬ ਵਿੱਚ ਬੋਲਣ ਦਾ ਕੋਈ ਵੀ।
ਕਿਉਂ ਨਹੀਂ ਮਤਲਬ ਮੰਮੀ ਬੋਲਣ ਦਾ ਭਲਾ? ਆਹ ਕਿੱਦਾਂ ਦੀ ਗੱਲ ਹੋਈ ਭਲਾ ਵੀ ਰੋਟੀ ਬੁਰਕੀ ਖਾਣੀ? ਰੋਟੀ ਕੀ ਗੱਲ ਮੈਂ ਆਪਣੇ ਘਰ ਨਹੀਂ ਖਾ ਸਕਦੀ ਫਿਰ? ਜੇ ਇਹੋ ਹੀ ਗੱਲ ਆ ਨਾ, ਜੇ ਮੈਂ ਨਹੀਂ ਚੰਗੀ ਲੱਗਦੀ ਤੇ ਫਿਰ ਮੈਂ ਚੱਲ ਜਾਂਦੀ ਆ।
ਨਹੀਂ ਪੁੱਤ।
ਐਦਾਂ ਵੇਖ ਕੇ ਤੇ ਨਹੀਂ ਰਿਹਾ ਜਾਂਦਾ ਹੈਗਾ ਵੀ ਕਿਸੇ ਨੂੰ ਕੁਛ ਕਹੋ ਹੀ ਨਾ। ਮੈਂ ਤੇ ਕਹਿਣਾ ਵਾ, ਤੁਸੀਂ ਭਾਵੇਂ ਨਾ ਕਹੋ, ਮੈਂ ਤੇ ਜਾ ਕੇ ਸੰਦੀਪ ਨੂੰ ਪੁੱਛਣਾ ਵਾ ਵੀ ਜੇ ਨਹੀਂ ਠੀਕ ਤੇ ਉੱਠ ਕੇ ਤੇ ਦਵਾਈ ਲੈ ਆ। ਇਹ ਥੋੜੀ ਆ ਵੀ ਲੰਮੇ ਹੀ ਪਏ ਰਹੋ ਬਸ।
ਨਹੀਂ, ਦਵਾਈ ਵਾਲਾ ਤਾਂ ਮੈਂ ਵੀ ਉਹਨੂੰ ਕਿਹਾ ਵੀ ਦਵਾਈ ਲੈ ਆ ਜਾ ਕੇ, ਤੇ ਆਂਹਦੀ ਮੇਰੇ ਸਿਰ ਪੀੜ ਹੋਣ ਡਈ ਆ। ਚੱਲ ਕੋਈ ਗੱਲ ਨਹੀਂ, ਹੋਣ ਡਈ ਤੇ ਦਵਾਈ ਲੈ ਆਵੇ ਜਾ ਕੇ।
ਤੇ ਫਿਰ ਗਈ ਨਹੀਂ ਦਵਾਈ ਲੈਣ? ਜੇ ਸਿਰ ਪੀੜ ਹੁੰਦੀ ਹੋਵੇ ਨਾ ਤੇ ਬੰਦਾ ਉਸੇ ਵੇਲੇ ਚੱਲ ਜਾਂਦਾ ਵੀ ਮੈਂ ਠੀਕ ਨਹੀਂ ਤੇ ਚੱਲ ਦਵਾਈ ਲੈ ਆਵਾਂ, ਜੇ ਕੰਮ ਦਿਖਣ ਡਿਆ ਹੋਵੇ ਤੇ। ਜਦੋਂ ਪਤਾ ਵਾ ਵੀ ਕੰਮ ਕਰਨਾ ਹੀ ਨਹੀਂ ਆ, ਪਿਆ ਸਰ ਜਾਣਾ ਵਾ, ਫਿਰ ਦਵਾਈ ਲੈਣ ਜਾਣ ਦੀ ਕੀ ਲੋੜ ਆ ਭਲਾ?
ਚੱਲ ਕਰਨ ਹੀ ਡਈਆਂ ਨੇ, ਆਪੇ ਕਰਨ ਨਾ ਕਰਨ, ਤੈਨੂੰ ਕੀ ਇਸ ਗੱਲ ਨਾਲ ਲੱਗੇ? ਤੂੰ ਅਰਮਾਨ ਨਾਲ ਬੈਠੀ ਰਹਿ।
ਮੇਰੇ ਕੋਲ ਨਹੀਂ ਏਦਾਂ ਵੇਖਿਆ ਜਾਂਦਾ, ਮੈਂ ਤਾਂ ਲੱਗੀ ਆ ਜਾ ਕੇ ਪੁੱਛਣ। ਤੁਸੀਂ ਪੁੱਛਣਾ ਪੁੱਛੋ, ਨਹੀਂ ਪੁੱਛਣਾ ਨਾ ਪੁੱਛੋ।
ਐਵੇਂ ਕਪੱਤ ਨਾ ਪਾ ਕੇ ਬਹਿ ਜੀਂ ਉੱਥੇ ਆਪਣੇ ਗਲ।
ਇਹਦੇ ਵਿੱਚ ਕਪੱਤ ਵਾਲੀ ਕਿਹੜੀ ਗੱਲ ਵਾ ਭਲਾ?
ਫੇਰ ਐਵੇਂ ਤੇਰੇ ਗਲ ਪੈਣਗੀਆਂ ਮੁੜ ਕੇ।
ਐਵੇਂ ਪੈਣਗੀਆਂ ਗਲ ਭਲਾ? ਗਲ ਪੈਣਗੀਆਂ ਇੱਥੇ।
ਹੱਦ ਹੀ ਕਰੀ ਜਾਂਦੀ ਆ। ਇੰਨਾ ਇਹਨੂੰ ਸਮਝਾਉਣ ਡਈ ਆ ਵੀ ਚੱਲ ਉਹਨਾਂ ਨੂੰ ਕਰਨ ਦੇ ਜਿਸ ਤਰ੍ਹਾਂ ਕਰਦੀਆਂ ਵਾ, ਐਵੇਂ ਜਾਣ ਕੇ ਵਿੱਚ ਪੰਗੇ ਲੈਣ ਡਈ ਆ। ਫੇਰ ਐਵੇਂ ਕਪੱਤ ਪਾ ਕੇ ਘਰ ਬਹਿਣਗੀਆਂ, ਮੁੰਡੇ ਵੀ ਉਧਰੋਂ ਬੋਲਣਗੇ ਤੇ ਉਹ ਵੀ ਬੋਲਣਗੇ, ਫਿਰ ਚੰਗੀ ਰਹਿ ਜਾਏਗੀ ਇਹ?
ਰੁਪਿੰਦਰ।
ਕੀ ਆ?
ਕੀ ਕਰਨ ਡਈ ਆ?
ਕੁਛ ਨਹੀਂ ਕਰਨਾ ਕੀ ਸੀ, ਉਹ ਸਬਜ਼ੀ ਧਰੀ ਸੀ ਆਲੂਆਂ ਦੀ ਪਾਣੀ ਵਾਲੀ।
ਬਣਾ ਲਈ ਆ?
ਹਾਂ, ਉਹ ਮੈਂ ਕਿਹਾ ਪਤਾ ਨਹੀਂ ਹੁਣ ਉਹ ਸੁੱਕੇ ਆਲੂ ਖਾਣੇ ਇਹਨਾਂ ਨੇ ਕਿ ਜਾਂ ਉਹ ਖਾਣੇ, ਮੈਂ ਫਿਰ ਪਾਣੀ ਪਾਤਾ ਵਿੱਚ।
ਤੇ ਸੰਦੀਪ ਕਿਉਂ ਨਹੀਂ ਕੰਮ ਕਰਨ ਡਈ ਅੱਜ?
ਉਹ ਕਹਿੰਦੀ ਮੈਂ ਠੀਕ ਨਹੀਂ, ਸਿਰ ਪੀੜ ਹੁੰਦੀ ਹੈ ਰਾਤ ਦੀ। ਤੇ ਉਹ ਆਂਦੀ ਰਾਤੀ ਅੰਗਦ ਨੇ ਵੀ ਨੀ ਮੈਨੂੰ ਸੌਣ ਦਿੱਤਾ ਹੈਗਾ ਤੇ ਐਵੇਂ ਢਿੱਲੀ ਢਿੱਲੀ ਜੀ, ਤੇ ਮੈਂ ਚੱਲ ਕੋਈ ਗੱਲ ਨਹੀਂ, ਮੈਂ ਕੰਮ ਕਰ ਦਿੰਦੀ ਆ।
ਨਹੀਂ, ਤੂੰ ਆਪੇ ਡਈ ਕੰਮ ਕਰਨ ਕਿ ਉਹਨੇ ਕਿਹਾ ਸੀ ਤੈਨੂੰ?
ਨਹੀਂ ਨਹੀਂ, ਉਹਨੇ ਕਿਹਾ ਸੀ, ਆਖਣ ਦੀ ਸੀ ਵੀ ਮੈਂ ਠੀਕ ਨਹੀਂ ਆ, ਤੇ ਉਹ ਡਈ ਸੀ ਕਹਿਣ ਮੈਨੂੰ, ਤੇ ਮੈਂ ਕਿਹਾ ਕੋਈ ਨਹੀਂ, ਮੈਂ ਪਕਾ ਦਿੰਦੀ ਆ ਰੋਟੀਆਂ, ਝੱਟ ਰੋਟੀਆਂ ਦੀ ਕਿਹੜੀ ਗੱਲ ਵਾ, ਕਿੰਨੇ ਕੁ ਜਾਣੇ ਆ, ਕਦੇ ਮਿੰਟੋ ਮਿੰਟ ਲਾ ਕੇ ਮੈਂ ਉਹ ਮਾਰਨੀ ਆ।
ਤੇ ਕਿੰਨਾ ਕੁ ਰਹਿ ਗਿਆ ਕੰਮ ਕਰਨ ਵਾਲਾ?
ਕੰਮ ਬਸ ਇਹੋ ਹੀ ਆ, ਫੁਲਕੇ ਰਹਿ ਗਏ ਲਾਉਣ ਵਾਲੇ, ਬਾਕੀ ਤੇ ਮੈਂ ਕਰ ਲਿਆ ਵਾ। ਆ ਪੋਚਾ ਵੀ ਲਾ ਲਿਆ, ਝਾੜੂ ਵੀ ਲਾਤਾ ਵਾ, ਆ ਸਾਰਾ ਝਾੜ ਝੂੜ ਕੇ ਸਾਰਾ ਮੈਂ ਸਾਰਾ ਕੰਮ ਕਰਤਾ।
ਚੱਲ ਕੋਈ ਗੱਲ ਨਹੀਂ, ਜੇ ਤੂੰ ਰੋਟੀਆਂ ਲਾਉਣੀਆਂ ਵਾ ਨਾ ਲਾ ਲਾ, ਨਹੀਂ ਤੇ ਮੈਂ ਲਾ ਲੈਣੀ ਆ। ਤੇ ਮੈਂ ਨਾ ਸੰਦੀਪ ਵੱਲ ਜਾਨੀ ਆ, ਪੁੱਛਦੀ ਆ ਉਹਨੂੰ ਭਲਾ ਵੀ ਜੇ ਠੀਕ ਨਹੀਂ ਆ ਤੇ ਦਵਾਈ ਲੈ ਆ ਜਾ ਕੇ, ਲੰਮੇ ਪੈਣ ਨਾਲ ਠੀਕ ਹੋ ਜਾਊਗੀ ਉਹ। ਚੱਲ ਵੇਖ ਲਾ ਤੂੰ ਕੰਮ, ਜੇ ਕੋਈ ਕੰਮ ਹੋਊਗਾ ਤੇ ਦੱਸ ਦੀ, ਕਰਾ ਦੂੰਗੀ ਮੈਂ ਤੇਰੇ ਨਾਲ।
ਕੰਮ ਕਰਾ ਦੂੰ ਮੈਂ ਤੇਰੇ ਨਾਲ? ਕੰਮ ਤੂੰ ਕਰਾਉਣਾ ਬਸ, ਕਦੀ ਉੱਥੇ ਬਹਿ ਕੇ ਗੱਲਾਂ ਕਰ ਲਾ, ਕਦੀ ਉੱਥੇ ਕਰ ਲਾ। ਹੁਣ ਅੰਦਰ ਨੂੰ ਚਲ ਗਈ ਆਂ। ਹਵਾ 'ਚ ਹੀ ਕਹਿ ਦਿੰਦੀ ਹੈ ਮੈਂ ਤੇਰੇ ਨਾਲ ਕੋਈ ਨਹੀਂ ਕੰਮ ਕਰਾ ਦੂੰਗੀ। ਕੰਮ ਇਹਨੇ ਕਿੱਥੇ ਕਰਾਉਣਾ ਵਾ? ਬਸ ਖਾਣ ਵਾਲੀ ਹੀ ਆ ਵੀ ਬਸ ਟਾਈਮ ਨਾਲ ਰੋਟੀ ਦੇ ਦਿਓ ਤੇ ਚਾਹ ਦੇ ਦਿਓ, ਇਹੋ ਕੰਮ ਹੀ ਆ ਬਸ। ਚੱਲ ਲਾਵਾਂਗਾ ਰੋਟੀਆਂ ਖਾ।
ਇਹ ਕਿੱਧਰ ਤੁਰੀ ਆਉਣ ਡਈ ਆ? ਆ ਗਈ ਹੋਣੀ ਆ ਕਹਿਣ ਕਿ ਕੰਮ ਕਿਉਂ ਨਹੀਂ ਕਰਨ ਡਈ। ਕੋਈ ਗੱਲ ਨਹੀਂ, ਕੰਮ ਮੈਂ ਵੀ ਨਹੀਂ ਕਰਨਾ, ਬਹਾਨਾ ਲਾਉਣੀ ਹੁਣ ਇਹਨੂੰ ਵੀ। ਆਏ, ਸਿਰ ਇੰਨਾ ਪਾਟਣ ਡਿਆ ਵਾ ਨਾ, ਆਏ ਇੰਨਾ ਸਿਰ ਪੀੜ ਹੋਈ ਜਾਣ ਡਿਆ ਨਾ, ਦਵਾਈ ਵੀ ਖਾ ਲਈ ਤਾਂ ਵੀ ਪੀੜ ਹੋਈ ਜਾਣ ਡਈ ਆ।
ਸੰਦੀਪ, ਇੱਥੇ ਹੀ ਹਾਏ ਹਾਏ ਕਰੀ ਜਾਨੀ ਆ, ਤੇ ਉੱਠ ਕੇ ਤੇ ਦਵਾਈ ਲੈ ਆ ਹਾਂ ਜੇ ਨਹੀਂ ਠੀਕ ਹੈਗੀ ਤੇ।
ਦੀਦੀ, ਦਵਾਈ ਮੈਂ ਕਿੱਦਾਂ ਲੈ ਆਵਾਂ? ਮੇਰੇ ਕੋਲ ਤੇ ਉੱਠਿਆ ਨਹੀਂ ਜਾਣ ਡਿਆ।
ਤੇ ਉੱਠਣਾ ਪੈਂਦਾ ਵਾ ਨਾ, ਜਦੋਂ ਬੰਦਾ ਨਾ ਨਾ ਠੀਕ ਹੋਵੇ ਤੇ ਫਿਰ ਹੁੰਦਾ ਵਾ ਵੀ ਦਵਾਈ ਲੈ ਕੇ ਆਈਏ, ਤੇ ਉੱਠੇਗੀ ਤੇ ਦਵਾਈ ਲੈਣ ਜਾਇਆ ਜਾਣਾ ਵਾ।
ਦੀਦੀ, ਦਵਾਈ ਮੈਂ ਖਾਧੀ ਆ ਤੇ ਮੈਂ ਕਿਹਾ ਸੀ ਘੜੀ ਲੰਮੇ ਪੈ ਜੰਨੀ ਆ, ਸ਼ਾਇਦ ਠੀਕ ਹੋ ਹੀ ਜਾਵਾਂ, ਤੇ ਨਹੀਂ ਫਰਕ ਪੈਣ ਡਿਆ। ਕੋਈ ਗੱਲ ਨਹੀਂ, ਲੈ ਆਉਣੀ ਆ ਮੈਂ ਦਵਾਈ।
ਚੱਲ ਕੋਈ ਨਹੀਂ, ਜੇ ਉਹ ਨਹੀਂ ਨਾ ਘਰ ਹੈਗੇ, ਮੈਂ ਜਾਨੀ ਆ ਤੇਰੇ ਨਾਲ, ਚੱਲ ਤੈਨੂੰ ਦਵਾਈ ਲਿਆ ਕੇ ਦਵਾਂ।
ਉਹ ਕੋਈ ਗੱਲ ਨਹੀਂ, ਹਜੇ ਤੇ ਮੈਂ ਖਾਧੀ ਆ ਦਵਾਈ, ਕੀ ਪਤਾ ਹੌਲੀ ਹੌਲੀ ਫਰਕ ਪੈ ਹੀ ਜਾਵੇ।
ਨਾਲੇ ਤੂੰ ਰੁਪਿੰਦਰ ਨੂੰ ਕਹਿਣ ਡਈ ਸੀਗੀ ਵੀ ਮੈਨੂੰ ਮੁੰਡੇ ਨੇ ਨਹੀਂ ਸੌਣ ਦਿੱਤਾ ਸਾਰੀ ਰਾਤ, ਤੇ ਮੁੰਡਾ ਤੇ ਸਾਰੀ ਰਾਤ ਮੰਮੀ ਕੋਲ ਹੀ, ਤੇਰੇ ਲਾਗੇ ਤੂੰ ਹੈ ਹੀ ਨਹੀਂ।
ਓਹੋ ਦੀਦੀ, ਉਹਨੂੰ ਦੱਸੀਏ ਕੁਝ ਤੇ ਅਗਲੇ ਨੂੰ ਦੱਸਦੀ ਕੁਝ ਵਾ। ਮੈਂ ਤੇ ਉਹਨੂੰ ਇਹ ਕਿਹਾ ਸੀ ਕਿ ਮੁੰਡਾ ਮੰਮੀ ਲਾਗੇ ਚੀਂ ਚੀਂ ਕਰਨ ਡਿਆ ਸੀ ਤੇ ਉਹਦਾ ਕਰਕੇ ਮੈਨੂੰ ਨੀਂਦ ਨਹੀਂ ਆਈ, ਨਾਲੇ ਨਾ ਮੇਰੇ ਸਿਰ ਪੀੜ ਜ਼ਿਆਦਾ ਹੋਣ ਡਈ ਸੀ ਤੇ ਰਾਤ ਸਾਰੀ ਮੈਂ ਸੁੱਤੀ ਨਹੀਂ। ਮੈਂ ਤਾਂ ਕਿਹਾ ਸੀ ਕਿ ਚੱਲ ਰੁਪਿੰਦਰ, ਅੱਜ ਤੂੰ ਕੰਮ ਕਰ ਦੇ, ਮੇਰੇ ਕੋਲ ਕੰਮ ਹੋਣ ਨਹੀਂ ਡਿਆ। ਤੇ ਉਹ ਅੱਗਿਓਂ ਕਹਿੰਦੀ, ਕੋਈ ਗੱਲ ਨਹੀਂ ਦੀਦੀ, ਮੈਂ ਕਰ ਦਿੰਨੀ ਆ। ਚਲੋ ਫਿਰ ਕੀ ਹੋਇਆ ਜੇ ਉਹਨੇ ਕੰਮ ਕਰ ਦਿੱਤਾ ਤੇ ਮੈਂ ਨਹੀਂ ਕੰਮ ਕਰਦੀ ਰਹੀ?
ਗੱਲ ਸੰਦੀਪ ਉਹ ਨਹੀਂ ਆ, ਹੁਣ ਉਹ ਵੀ ਵਿਚਾਰੀ ਨਾ ਸਵੇਰ ਦੀ ਲੱਗੀ ਆ, ਵੇਖ ਕੇ ਤੇ ਤਰਸ ਆਉਣ ਡਿਆ ਵਾ ਉਹਦੇ ਵੱਲ। ਕਿੰਨੇ ਕੰਮ ਕਰਨ ਵਾਲੇ ਹੁੰਦੇ ਆ ਘਰਾਂ ਦੇ, ਸਾਰੇ ਉਹਨੇ ਕੀਤੇ ਆ। ਸਬਜ਼ੀ ਵੀ ਉਹਨੇ ਮਾੜੀ ਚੰਗੀ ਬਣਾਈ ਆ, ਝਾੜੂ ਪੋਚਾ ਵੀ ਲਾਇਆ ਵਾ, ਸਾਰੇ ਕੰਮ ਹੀ ਕੀਤੇ ਆ ਉਹਨੇ। ਤੇ ਉਹ ਵੀ ਹੁਣ ਇਨਸਾਨ ਵਾ, ਉਹ 'ਚ ਕਿਹੜਾ ਲੋਹਾ ਠੁਕਿਆ ਵਿਚਾਰੀ 'ਚ ਵੀ ਉਹ ਇਕੱਲੀ ਕਰੀ ਜਾਵੇ।
ਦੀਦੀ, ਮੇਰੀ ਗੱਲ ਸੁਣੋ ਤੁਸੀਂ, ਜਦੋਂ ਉਹਨੂੰ ਵਿਆਹ ਕੇ ਲਿਆਂਦਾ ਸੀ ਉਦੋਂ ਉਹ ਕੋਈ ਕੰਮ ਨਹੀਂ ਕਰਦੀ, ਸਾਰਾ ਕੰਮ ਮੈਂ ਕਰਦੀ ਰਹੀ ਨਾ। ਉਦੋਂ ਤੇ ਤੁਹਾਨੂੰ ਮੇਰੇ ਤੇ ਤਰਸ ਆਇਆ ਨਹੀਂ, ਅੱਜ ਉਹ ਕੰਮ ਕਰਨ ਲੱਗ ਪਈ ਆ ਤੇ ਤੁਹਾਨੂੰ ਤਰਸ ਆਉਣ ਲੱਗ ਪਿਆ। ਫਿਰ ਕੀ ਹੋਇਆ ਜੇ ਉਹਨੇ ਕੰਮ ਕਰਤਾ? ਉਹਦਾ ਵੀ ਤੇ ਓਨਾ ਹੀ ਘਰ ਵਾ ਜਿੰਨਾ ਮੇਰਾ ਵਾ।
ਮੈਂ ਕਦੋਂ ਕਿਹਾ ਵੀ ਉਹਦਾ ਘਰ ਨਹੀਂ ਆ? ਪਰ ਇਹ ਥੋੜੀ ਆ ਵੀ ਜੇ ਹੁਣ ਉਹ ਵਿਚਾਰੀ ਕੰਮ ਕਰਨ ਡੈ ਪਈ ਆ ਤੇ ਸਾਰਾ ਕੰਮ ਉਹਦੇ ਕੋਲੋਂ ਹੀ ਕਰਾਈ ਜਾਓ ਵਿਚਾਰੀ ਕੋਲ।
ਜਦੋਂ ਦੀਦੀ ਨਹੀਂ ਕੰਮ ਕਰਦੀ, ਹੁਣ ਮੈਂ ਉਹਨੂੰ ਸਿਖਾਤਾ ਵਾ। ਦੀਦੀ, ਜਦੋਂ ਉਹ ਕੰਮ ਨਹੀਂ ਕਰਦੀ ਉਦੋਂ ਤੁਸੀਂ ਕਹਿੰਦੇ ਸੀ ਨਾ, ਇਹਦੇ ਪੇਕੇ ਦੱਸੋ, ਫਲਾਣੇ ਨੂੰ ਦੱਸੋ ਕਿ ਇਹ ਕੰਮ ਕਿਉਂ ਨਹੀਂ ਕਰਦੀ। ਜੇ ਉਹਨੂੰ ਹੁਣ ਮੈਂ ਸਿੱਖ ਮੱਤ ਦਿੱਤੀ ਆ, ਕੰਮ ਕਰਨ ਲੱਗ ਪਈ ਆ, ਤੇ ਕਰਨਾ ਹੀ ਪੈਣਾ ਕੰਮ, ਕਿਸੇ ਨੂੰ ਅਹਿਸਾਨ ਥੋੜੀ ਆ। ਢਿੱਲਾ ਮੱਠਾ ਤੇ ਬੰਦਾ ਹੋ ਹੀ ਜਾਂਦਾ ਵਾ, ਤੁਸੀਂ ਨਹੀਂ ਹੁੰਦੇ? ਤੁਸੀਂ ਕੰਮ ਕਰ ਲੋਗੇ ਜੇ ਢਿੱਲੇ ਹੋ ਗਏ ਤੇ? ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ, ਨਹੀਂ ਕੰਮ ਹੋਣ ਡਿਆ।
ਸੰਦੀਪ, ਸਿਰ ਪਈ ਨੂੰ ਨਾ ਸਭ ਕੁਝ ਹੀ ਕਰਨਾ ਪੈਂਦਾ, ਭਾਵੇਂ ਕੋਈ ਢਿੱਲਾ ਮੱਠਾ ਹੋਵੇ ਤੇ ਭਾਵੇਂ ਜਿੱਦਾਂ ਮਰਜ਼ੀ ਹੋਵੇ। ਬਸ ਇਹ ਆ ਵੀ ਜਦੋਂ ਅਗਾੜੀ ਹੁੰਦਾ ਦਿਖਦਾ ਹੋਵੇ ਨਾ, ਉਦੋਂ ਬੰਦਾ ਜ਼ਿਆਦਾ ਬਿਮਾਰ ਹੋ ਜਾਂਦਾ ਵਾ।
ਦੀਦੀ, ਤੁਹਾਡੇ ਕਹਿਣ ਦਾ ਮਤਲਬ ਕੀ ਆ ਕਿ ਮੈਂ ਕੰਮ ਨਹੀਂ ਕਰਦੀ? ਮੈਂ ਵੀ ਕੰਮ ਕਰਦੀ ਆਈ ਆ। ਮੰਮੀ ਬਿਮਾਰ ਹੁੰਦੇ ਰਹੇ ਆ ਨਾ, ਸਾਰਾ ਕੰਮ ਮੈਂ ਹੀ ਕਰਦੀ ਰਹੀ, ਨਾਲੇ ਮੈਂ ਮੁੰਡੇ ਨੂੰ ਸਾਂਭਦੀ ਰਹੀ ਆ, ਨਾਲੇ ਲੰਗਰ ਪਕਾ ਕੇ ਦਿੰਦੀ ਰਹੀ ਸਾਰਿਆਂ ਨੂੰ।
ਤੇ ਮੈਂ ਕਦੋਂ ਕਿਹਾ ਵੀ ਤੂੰ ਨਹੀਂ ਕਰਦੀ ਰਹੀ? ਤੂੰ ਤੇ ਗੱਲ ਕਿੱਧਰ ਦੀ ਕਿਸੇ ਨੂੰ ਲੈ ਗਈ ਆ।
ਤੇ ਦੀਦੀ, ਗੱਲ ਤੇ ਤੁਸੀਂ ਕਰਨ ਡੇ ਆ, ਤੁਹਾਨੂੰ ਅੱਜ ਉਹ ਚੰਗੀ ਲੱਗਣ ਲੱਗ ਪਈ ਆ।
ਮੇਰੇ ਵਾਸਤੇ ਤੇ ਸੰਦੀਪ ਦੋਵੇਂ ਇੱਕੋ ਜਿਹੀਆਂ ਵਾ। ਮੈਂ ਤਾਂ ਤੈਨੂੰ ਇਹ ਕਹਿਣ ਡਈ ਵੀ ਜੇ ਤੂੰ ਠੀਕ ਨਹੀਂ ਆ ਤੇ ਤੂੰ ਦਵਾਈ ਲੈ ਆ। ਆਪੇ ਤੂੰ ਕਹਿੰਦੀ ਸੀ ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ, ਤੇ ਹੁਣ ਤੂੰ ਚੰਗੀ ਭਲੀ ਬੋਲਣ ਡਈ ਆਂ।
ਤੇ ਬੋਲਾਂ ਨਾ, ਹੋਰ ਕੀ ਕਰਾਂ? ਤੁਸੀਂ ਕੰਮ ਹੀ ਇਦਾਂ ਦੇ ਕਰਨ ਡੇ ਆ। ਇਹ ਨਹੀਂ ਸਗੋਂ ਪੁੱਛਿਆ, ਚੱਲ ਸੰਦੀਪ ਕੋਈ ਗੱਲ ਨਹੀਂ, ਲੰਮੇ ਪਈ ਰਹਿ ਘੜੀ, ਠੀਕ ਆਪੇ ਹੋ ਜਾਏਗੀ। ਤੂੰ ਕੰਮ ਨਹੀਂ ਕਰਨ ਡਈ, ਉਹ ਨਹੀਂ ਕਰਨ ਡਈ। ਸਿਰ ਪੀੜ ਮੇਰੇ ਅੱਗੇ ਹੋਣ ਡਿਆ ਵਾ।
ਆ ਤੈਨੂੰ ਵੇਖ ਕੇ ਨਾ ਆ ਲੱਗਣ ਤੇ ਨਹੀਂ ਡਿਆ ਜਿੱਦਾਂ ਤੂੰ ਬੋਲਣ ਡਈ ਵੀ ਤੇਰੇ ਸਿਰ ਪੀੜ ਹੋਣ ਡਈ।
ਜੇ ਤੁਹਾਨੂੰ ਜ਼ਿਆਦਾ ਤਰਸ ਆਉਣ ਡਿਆ ਸੀ ਰੁਪਿੰਦਰ ਤੇ, ਤੇ ਤੁਸੀਂ ਨਾਲ ਕੰਮ ਕਰਾ ਦਿੰਦੇ। ਵਿਹਲੇ ਬਹਿ ਕੇ ਖਾਂਦੇ ਰਹਿੰਦੇ ਆ, ਕਦੀ ਬਾਹਰ ਬਹਿ ਜਾਂਦੇ, ਕਦੀ ਅੰਦਰ ਬਹਿ ਜਾਂਦੇ ਆ, ਫਿਰ ਕਹਿਣਾ ਸੰਦੀਪ ਸੁਣਾਉਂਦੀ ਆ ਮੈਨੂੰ।
ਆਹੋ, ਮੇਰੀਆਂ ਤਾਂ ਤੁਹਾਨੂੰ ਬੜੀਆਂ ਦੁਖਣ ਡਈਆਂ।
ਵੀ ਵਿਹਲੀ ਬਹਿ ਕੇ ਖਾਣ ਡਈ।
ਹਾਲ ਚਾਲ ਨਹੀਂ ਪੁੱਛਣਾ ਹੁੰਦਾ ਬੰਦੇ ਦਾ, ਅੱਗੇ ਗੱਲਾਂ ਸੁਣਾਉਣੀਆਂ ਹੁੰਦੀਆਂ ਵਾ।
ਸੰਦੀਪ, ਅੱਗੇ ਤੇ ਤੂੰ ਰੁਪਿੰਦਰ ਨੂੰ ਗਾੜੀ ਕੀਤਾ ਸੀ, ਅੱਜ ਤੇ ਤੂੰ ਨਾ ਮੂੰਹੋਂ ਮੂੰਹ ਹੀ ਕਹਿਤਾ ਵਾ ਵੀ ਤੁਸੀਂ ਵਿਹਲੀਆਂ ਬਹਿ ਕੇ ਖਾਣ ਡੇ ਜੇ। ਚੱਲ ਕੋਈ ਗੱਲ ਨਹੀਂ, ਜੇ ਮੈਂ ਏਡੀ ਤੁਹਾਨੂੰ ਦੁਖਣ ਡੈ ਪਈ ਆ ਨਾ, ਮੇਰੀਆਂ ਵਿਹਲੀਆਂ ਤੁਹਾਨੂੰ ਰੜਕਦੀਆਂ ਵਾ, ਤੇ ਕੋਈ ਨਹੀਂ ਆਉਂਦਾ ਵਾ ਨਾ ਦਲਜੀਤ ਬਾਹਰੋਂ, ਤੇ ਉਹਨੂੰ ਕਹਿਨੀ ਆ ਵੀ ਤੂੰ ਮੈਨੂੰ ਨਾ ਪਿੰਡ ਛੱਡ ਆ, ਹੁਣ ਤੇਰੀ ਘਰ ਦੀ ਨੂੰ ਆ ਮੇਰੀਆਂ ਰੋਟੀਆਂ ਚੁੱਭਦੀਆਂ ਵਾ।
ਉਹ ਕੋਈ ਗੱਲ ਨਹੀਂ, ਜਾਓ ਦੱਸਣਾ ਦੱਸ ਦਿਓ। ਤੁਸੀਂ ਤੇ ਦੀਦੀ ਜਾਣ ਕੇ ਗੱਲ ਨੂੰ ਵੱਲ ਪਾਉਣ ਡੇ ਆ। ਮੈਂ ਗੱਲ ਹੋਰ ਕਰਨ ਡਈ ਆ, ਤੁਸੀਂ ਦੂਜੇ ਪਾਸੇ ਲੈ ਗਏ ਆ। ਜਾਓ ਜਿਹਨੂੰ ਦੱਸਣਾ ਦੱਸ ਦਿਓ, ਕੋਈ ਗੱਲ ਨਹੀਂ, ਮੈਂ ਵੀ ਦੱਸ ਦੂੰਗੀ। ਜਦੋਂ ਤੁਹਾਨੂੰ ਕਿਸੇ ਦਾ ਦੁੱਖ ਨਹੀਂ ਦਿਖਣ ਡਿਆ ਤੇ ਗੱਲਾਂ ਤੁਹਾਨੂੰ ਵਾਧੂ ਆਉਣ ਡੀਆਂ ਵਾ। ਚੱਲ ਚੱਲ ਗਈ ਹੁਣ ਫੂੰ ਫੂੰ ਕਰਦੀ। ਇਹਨਾਂ ਕਿਹਨੂੰ ਸੁਣਾਤਾ ਨਾ, ਇਹ ਵੀ ਹੁਣ ਸੂਤਰ ਆ ਜਾਊਗੀ ਚੰਗੀ ਤਰ੍ਹਾਂ ਨਾਲ। ਇਦਾਂ ਤੇ ਇਹਨੇ ਜਾਣਾ ਨਹੀਂ। ਕੋਈ ਗੱਲ ਨਹੀਂ, ਹੁਣ ਗੱਲਾਂ ਗੱਲਾਂ ਦੇ ਵਿੱਚ ਸੁਣਾਇਆ ਕਰੂੰਗੀ। ਕੋਈ ਗੱਲ ਨਹੀਂ, ਜੇ ਇਹਨਾਂ ਨੂੰ ਦੱਸ ਵੀ ਦਊਗੀ ਨਾ ਤੇ ਮੈਂ ਵੀ ਫਿਰ ਸੁਣਾ ਦੂੰਗੀ ਕਿ ਇਹ ਮੈਨੂੰ ਸੁਣਾਉਣ ਡੇ ਸੀ ਗੱਲਾਂ ਤੇ ਮੈਂ ਵੀ ਅੱਗੇ ਗੁੱਸੇ ਦੇ ਵਿੱਚ ਸੁਣਾਤੀਆਂ। ਕੋਈ ਗੱਲ ਨਹੀਂ, ਦੱਸਦੀ ਰਹਿ, ਤੈਨੂੰ ਤੇ ਹੁਣ ਮੈਂ ਕੱਢ ਕੇ ਛੱਡੂੰਗੀ।
ਦੱਸ ਮੈਂ ਜਾਣਾ ਈ ਓ, ਕਦੋਂ ਦੀ ਰੋਟੀ ਲੈਣ ਗਈ ਏ। Rupinder, ਉਹ ਪਾ ਲਿਆ ਭਰਾ ਰੋਟੀ ਵੱਲੋਂ ਕਿਹਾ ਵਾ ਤੈਨੂੰ ਤੇ।
ਆ ਗਈ, ਆ ਗਈ ਆ, ਦੱਸ ਹੁਣ ਰੋਟੀ।
ਉਹ ਇੰਨਾ ਟਾਈਮ?
ਟਾਈਮ ਤੇ ਲੱਗ ਹੀ ਜਾਂਦਾ ਵਾ। ਦੱਸ, ਆ ਲੈ ਸਬਜ਼ੀ ਖਾ ਕੇ ਦੱਸੋ ਭਲਾ ਕਿੱਦਾਂ ਦੀ ਬਣੀ ਹੈ। ਜਦੋਂ ਨਾ ਬਣਾਈ ਬੜੀ ਸਵਾਦ ਮੈਂ।
ਆ ਕਿੰਨੇ ਬਣਾਈ ਆ ਸਬਜੀ?
ਮੈਂ ਬਣਾਈ ਹੈ। ਖਾ ਕੇ ਤੇ ਦੱਸੋ ਮਾੜੀ ਜੀ ਭਲਾ।
ਉਹ ਇਹ ਚ ਤੇ ਪਾਣੀ ਘੱਟ ਵਾ, ਇਹ ਸੰਘਣੀ ਬੜੀ ਆ, ਥੋੜਾ ਜਿਹਾ ਹੋਰ ਪਾ ਦੇਣਾ ਸੀ।
ਹੋਰ ਪਾ ਦੋ ਥੋੜਾ ਜਿਹਾ ਫਿਰ।
ਖਾ ਕੇ ਤੈਨੂੰ ਕੀ ਦੱਸਣਾ ਵਾ, ਨਿਰਾ ਤੇ ਪਾਣੀ ਕੀਤਾ ਵਾ। ਤੂੰ ਪੁੱਛ ਹੀ ਲੈਂਦੀ ਕਿਸੇ ਨੂੰ ਵੀ ਕਿੰਨਾ ਕੁ ਪਾਣੀ ਪਾਉਣਾ ਵਿੱਚ।
ਆ ਵੇਖੋ ਆਲੂ ਵਿੱਚ।
ਉਹ ਆਲੂ ਤੈਨੂੰ ਲੱਭਣ ਡੇ ਆ ਨਾ, ਮੇਰੇ ਹਿਸਾਬ ਨਾਲ ਤੇ ਇਹ ਚ ਚੁੱਭੀ ਲਾਉਣੀ ਪੈਣੀ ਆ ਤੇ ਫੇਰ ਆਲੂ ਲੱਭਣੇ ਆ।
ਬਣੀ ਸੱਚੀ ਇੰਨੀ ਸਵਾਦ ਵਾ ਨਾ ਕਿਤੇ, ਉਦੋਂ ਮੈਂ ਲੂਣ ਵੇਖਿਆ ਕਿਤੇ, ਇੰਨੀ ਕਰਾਰੀ ਬਣੀ ਹੈ, ਬਹੁਤੀ ਜ਼ਿਆਦਾ ਸਵਾਦ ਬਣੀ ਸਬਜ਼ੀ।
ਉਹ ਮੈਂ ਕਿਹਾ ਰੋਟੀ ਖਾ ਕੇ ਜਾਣਾ ਵਾ, ਮਾੜਾ ਜਿਹਾ ਮੈਨੂੰ ਕੰਮ ਹੀ ਸ਼ਹਿਰ, ਤੇ ਸਬਜ਼ੀ ਵੇਖ ਲੈ ਲਿਆਂਦੀ ਬਣਾ ਕੇ।
ਸਬਜ਼ੀ ਚੰਗੀ ਭਲੀ, ਹੋਰ ਸਬਜ਼ੀ ਦੱਸ ਕਿੱਦਾਂ ਦੀ ਹੁੰਦੀ
ਉਹ ਜਾ ਲੈ ਜਾ ਮੇਰੇ ਲਾਗੋਂ, ਬਾਕੀਆਂ ਨੇ ਖਾ ਲਈ ਆ?
ਉਹਨਾਂ ਨੇ ਖਾਣੀ ਆਪੇ ਖਾ ਲੈਂਦੇ ਆ ਫੜ ਕੇ।
ਆਹੋ ਹੀ ਦੇ ਦੇ ਉਹਨਾਂ ਨੂੰ, ਇਹੋ ਖਾ ਲੈਣੀ ਆ, ਮੇਰਾ ਜੀ ਨਹੀਂ ਕਰਨ ਡਿਆ ਰੋਟੀ ਖਾਣ ਨੂੰ। ਲੈ ਜਾ ਇੱਥੋਂ।
ਲੈ ਦੱਸ, ਉਹ ਸਬਜ਼ੀ ਕਿਤੇ ਖਾ ਕੇ ਤੇ ਵੇਖਣੀ ਕਿਤੇ, ਇੰਨੀ ਸਵਾਦ ਹੀ ਕਿਤੇ। ਆ ਆਲੂ ਖਾ ਲਓ ਵਿੱਚੋਂ ਕੱਢ ਕੇ।
ਆਲੂ ਮੇਰੇ ਹਿਸਾਬ ਨਾਲ ਸਬੂਤੇ ਪਾਤੇ, ਉਹ ਰਹਿਣ ਦੇ ਗਾ, ਖਾ ਲਓ ਆਲੂ ਇੱਥੇ।
ਹਾਏ ਰੱਬਾ।
ਉਹ ਤੂੰ ਮੰਮੀ ਨੂੰ ਪੁੱਛ ਲੈਂਦੀ ਜਦੋਂ ਸਬਜ਼ੀ ਬਣਾਉਣ ਡਈ ਸੀ।
ਇੱਕ ਮੈਂ ਰੋਟੀ ਬਣਾਈ ਸਵੇਰ ਦੀ, ਮੈਂ ਲੱਗੀ ਰਸੋਈ ਦੇ ਵਿੱਚ, ਸਾਰਾ ਕੰਮ ਕੀਤਾ ਤੇ ਉੱਤੋਂ ਕਹਿੰਦੇ ਮੈਂ ਨਹੀਂ ਖਾਣੀ ਰੋਟੀ ਇਹ।
ਤੂੰ ਆਹ ਕੰਮ ਨਾ ਕਰਿਆ ਕਰ ਵੀ ਸਬਜ਼ੀ ਮੈਂ ਬਣਾਉਣੀ ਆ ਤੇ ਫੁਲਕੇ ਮੈਂ ਲਾਉਣੀ ਆ, ਠੀਕ ਆ ਨਾ? ਤੂੰ ਝਾੜੂ ਮਾਰ ਲਿਆ ਕਰ ਤੇ ਪੋਚੇ ਲਾ ਲਿਆ ਕਰ, ਇੰਨਾ ਕੀ ਕੰਮ ਹੁੰਦਾ ਵਾ ਤੇਰੇ ਕੋਲ? ਤੂੰ ਕੱਲੀ ਵਾਧੂ ਕਰਨੀ ਆ ਕੰਮ। ਤੇ ਭਾਬੀ ਕਿੱਥੇ ਆ? ਉਹਨੂੰ ਕਹਿਣਾ ਸੀ ਨਾ ਕਰ ਲੈਂਦੀ ਸਬਜ਼ੀ ਭਾਜੀ ਦਾ।
ਦੱਸ, ਏਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸਗੋਂ ਮੈਂ ਕਿੰਨੇ ਪਿਆਰ ਨਾਲ ਸਬਜ਼ੀ ਬਣਾਈ ਵੀ ਚੱਲ ਆਉਂਦੇ ਆ ਤੇ ਮੈਂ ਰੋਟੀ ਖਵਾਲਦੀ ਆ। ਉਦਾਂ ਸਗੋਂ ਏਦਾਂ ਦੀਆਂ ਗੱਲਾਂ ਕਰਨ ਦੇ ਵੀ ਨਹੀਂ ਚੰਗੀ ਨਹੀਂ ਆ।
ਉਹ ਲੈ ਜਾ ਭਰਾ, ਚੰਗੀ ਆ, ਮੈਂ ਉੱਥੋਂ ਖਾ ਲੂੰਗਾ ਕੋਈ ਸ਼ਹਿਰੋਂ। ਪਰਾਂ ਹੋ, ਮੈਨੂੰ ਜਾਣ ਦੇ, ਉੱਠ।
ਜਾਂ ਨਹੀਂ ਖਾਣੀ ਤੇ ਨਾ ਖਾ।
ਹਾਂ।
ਨਹੀਂ ਖਾਣੀ ਤੇ ਸਗੋਂ।
ਸਵੇਰ ਦਾ ਮੈਂ ਫਾਹੇ ਲੱਗਾ ਵਾਂ, ਕਦੀ ਪੱਠੇ ਪਾ ਤੇ ਕਦੀ ਕੁਛ ਕਰ, ਤੇ ਮਾਰਿਆ ਪਾਣੀ ਜਿਹਾ ਮੱਥੇ।
ਨਹੀਂ ਖਾਣੀ ਤੇ ਨਾ ਖਾਓ ਕਿ ਦੱਸ। ਉਹ ਕਿੱਦਾਂ ਦੀਆਂ ਗੱਲਾਂ ਕਰਦੇ ਸਗੋਂ ਮੈਂ। ਇੱਕ ਪਾਸੇ ਇਹਨਾਂ ਨੂੰ ਲੰਗਰ ਪਕਾ ਪਕਾ ਦਓਗੇ, ਕਦੀ ਆਹ ਕਰਕੇ ਦਓ, ਤੇ ਦੂਜੇ ਪਾਸੇ ਇਹਨਾਂ ਦੀਆਂ ਗੱਲਾਂ ਸੁਣੋ। ਕਿੰਨੇ ਸੋਹਣੇ ਆਲੂ ਬਣਾਏ ਕਿਤੇ ਮੈਂ, ਕਿਤੇ ਕਿੰਨਾ ਹਲਦੇ ਕਿਤੇ ਨਾ ਇਦਾਂ ਕਰਨੀ ਆ। ਇਹ 'ਚ ਹੋਰ ਪਾਣੀ ਪਾ ਦੇਣੀ ਥੋੜਾ ਜਿਹਾ। ਕਹਿ ਤਾਂ ਦਏ ਆ ਵੀ ਸੰਘਣੀ ਜ਼ਿਆਦਾ ਵਾ, ਮੈਨੂੰ ਜਾਪਦਾ ਤਾਂ ਹੀ ਨਹੀਂ ਖਾਧੀ ਹੈਗੀ। ਮੈਂ ਨਾ ਪਾਣੀ ਘੱਟ ਪਾਇਆ ਵਾ, ਤਾਂ ਹੀ ਮੈਨੂੰ ਲੱਗਣ ਦਿਆ ਵਾ ਆਲੂ ਜ਼ਿਆਦਾ ਵਾ ਵਿੱਚ। ਥੋੜਾ ਜਿਹਾ ਪਾਣੀ ਹੋਰ ਪਾ ਦਿੰਦੀ ਆ, ਨਾਲੇ ਇਹ ਆ ਵੀ ਰਾਤ ਨੂੰ ਵੀ ਆਪੇ ਉਹ ਖਾ ਲੈਣਗੇ। ਆਹੋ ਕਿ ਹੁਣ ਰੋਜ਼ ਦਿਹਾੜੀ ਬੰਦਾ ਕੀ ਬਣਾਵੇ, ਨਾ ਕੋ ਬਣਾਉਣ ਨੂੰ ਲੱਭਦਾ ਵਾ ਤੇ ਨਾ ਹੋਰ ਕਿਤੇ। ਕਿੱਡਾ ਕਹਿ ਕੇ ਗਏ ਮੈਂ ਨਹੀਂ ਖਾਣੀ। ਨਾ ਖਾਓ, ਆਪੇ ਤੁਸੀਂ ਭੁੱਖੇ ਰਹੋਗੇ, ਮੇਰਾ ਕੀ ਜਾਣਾ ਵਾ। ਮੈਂ ਖਾ ਲੈਣੀ ਹਾਂ, ਨਹੀਂ ਖਾਣੀ ਤੇ।
ਸੰਦੀਪ।
ਹਾਂਜੀ।
ਓਏ ਉੱਠ, ਕੀ ਗੱਲ ਹੋਈ ਆ?
ਹੋਣਾ ਕੀ ਆ?
ਦੁਪਹਿਰੇ ਲੰਮੇ ਪਈ ਆ ਤੂੰ।
ਹੋਣਾ ਕੀ ਆ, ਸਿਰ ਬੜਾ ਪਾਟਣ ਡਿਆ ਸੀ, ਨਾਲ ਜ਼ੁਕਾਮ ਹੋਇਆ ਵਾ।
ਤੂੰ ਮੈਨੂੰ ਫੋਨ ਕਰ ਦਿੰਦੀ, ਦਵਾਈ ਲੈ ਆਉਣੀ ਜਾ ਕੇ।
ਦਵਾਈ ਖਾਧੀ ਓਦਾਂ ਤੇ ਲੰਮੇ ਪੈ ਗਈ ਮੈਂ।
ਮੈਂ ਕਿਹਾ ਪਤਾ ਨਹੀਂ ਕਿਉਂ ਦੁਪਹਿਰੇ ਸੁੱਤੀ ਐ।
ਲੰਮੇ ਵੀ ਕਾਹਦਾ ਪੈਣਾ ਵਾ?
ਕਿਉਂ?
ਸਾਰਿਆਂ ਨੂੰ ਖਿਆਈ ਹੋਣ ਡਈ ਆ ਕਿ ਇਹ ਕਿਉਂ ਲੰਮੇ ਪੈ ਗਈ ਆ। ਹੁਣ ਚਲੋ ਮੈਂ ਬਿਮਾਰ ਵਾਂ ਤੇ ਲੰਮੇ ਹੀ ਪੈਣਾ ਸੀ, ਮੇਰੇ ਕੋਲ ਨਹੀਂ ਕੰਮ ਹੋਣ ਡਿਆ।
ਅੱਛਾ, ਕਿਹਨੇ ਕਿਹਾ, ਕਿਹਾ ਕਿਹਨੇ ਕੁਝ?
ਦੀਦੀ ਆਏ ਸੀ ਮੇਰੇ ਵੱਲ, ਅਹੇ ਰੁਪਿੰਦਰ ਸਾਰਾ ਕੰਮ ਕਰਨ ਡਈ ਆ, ਸੰਦੀਪ ਤੂੰ ਕਿਉਂ ਨਹੀਂ ਉੱਠ ਕੇ ਕੰਮ ਕਰਨ ਡਈ? ਮੈਂ ਕਿਹੜਾ ਸੁੱਖ ਨੂੰ ਪਈ ਆ? ਜੇ ਮੈਨੂੰ ਕੋਈ ਦੁੱਖ ਸੀ ਤਾਂ ਹੀ ਪਈ ਆ। ਨਾਲੇ ਮੇਰਾ ਕਿਹੜਾ ਜੀ ਕਰਦਾ ਲੰਮੇ ਪੈਣ ਨੂੰ, ਮੈਂ ਤਾਂ ਸਗੋਂ ਭੱਜ ਭੱਜ ਕੇ ਕੰਮ ਕਰਦੀ ਹੁੰਦੀ ਸੀ। ਜੇ ਅੱਜ ਇੱਕ ਦਿਨ ਨਹੀਂ ਕੰਮ ਹੋਇਆ ਤੇ ਇਹਨਾਂ ਨੇ ਮੈਨੂੰ ਗੱਲਾਂ ਬੜੀਆਂ ਸੁਣਾਈਆਂ, ਅਹੇ ਤੂੰ ਕੰਮ ਨਹੀਂ ਕਰਨ ਡਈ, ਉੱਠ ਕੇ, ਉੱਠ ਕੇ ਕੰਮ ਕਰ ਲਾ ਹਾਂ।
ਭੈਣ ਦਾ ਹੋ ਗਿਆ ਦਿਮਾਗ ਖਰਾਬ। ਜੇ ਬੰਦਾ ਨਹੀਂ ਠੀਕ ਤੇ ਫੇਰ ਹੀ ਬੰਦਾ ਲੰਮੇ ਪੈਂਦਾ ਵਾ। ਇਹ ਜਾਣ ਬੁੱਝ ਕੇ ਨਾ ਫਾਹ ਲੈਂਦੀ ਆ। ਮੈਨੂੰ ਸਮਝ ਨਹੀਂ ਆਉਂਦੀ ਚਾਹੁੰਦੀ ਕੀ ਏ।
ਛੱਡੋ ਇਹਨਾਂ ਗੱਲਾਂ ਨੂੰ, ਜੋ ਕਰਦੀਆਂ ਵਾ ਨਾ ਕਰੀ ਜਾਣ। ਤੁਸੀਂ ਮੈਨੂੰ ਦੱਸੋ ਰੋਟੀ ਖਾਣੀ ਕਿ ਚਾਹ ਪੀਣੀ ਆ? ਚਲੋ ਠੀਕ ਆ, ਮੈਂ ਲਿਆਉਣੀ ਤੁਹਾਡੇ ਵਾਸਤੇ ਰੋਟੀ।
ਬਹਿ ਤੂੰ ਰਮਾਨ ਨਾਲ। ਆ ਦੂਜੀਆਂ ਨੂੰ ਕੀ ਹੋਇਆ ਵਾ? ਕਦੀ ਉੱਥੇ ਬਹਿ ਤੇ ਕਦੀ ਉੱਥੇ ਬਹਿ।
ਰੁਪਿੰਦਰ ਵਿਚਾਰੀ ਤੇ ਸਵੇਰ ਦੀ ਕੰਮ ਕਰਨ ਡਈ ਆ। ਉਹਨੂੰ ਮੈਂ ਇੱਕੋ ਵਾਰੀ ਕਿਹਾ ਸੀ ਤੇ ਉਹ ਕਹਿੰਦੀ ਕੋਈ ਗੱਲ ਨਹੀਂ ਦੀਦੀ, ਤੁਸੀਂ ਲੰਮੇ ਪੈ ਲਓ ਤੇ ਮੈਂ ਕੰਮ ਸਾਰਾ ਕਰ ਲੈਨੀ ਆ।
ਜਦੋਂ ਉਹ ਕੰਮ ਕਰਨ ਡਈ ਆ, ਇਹਦਾ ਕਿਉਂ ਢਿੱਡ ਦੁਖਦਾ ਵਾ?
ਪਤਾ ਨਹੀਂ ਕੀ ਚਾਹੁੰਦੇ ਆ, ਮੈਨੂੰ ਤੇ ਸਮਝ ਨਹੀਂ ਆਉਂਦੀ। ਆਹ ਗੱਲਬਾਤ ਕਰਕੇ ਬਾਅਦ ਚ ਮੈਨੂੰ ਕਹਿੰਦੇ ਆ ਮੈਂ ਦਲਜੀਤ ਨੂੰ ਕਹਿਣਾ ਮੈਨੂੰ ਪਿੰਡ ਛੱਡ ਆ।
ਆਹ ਕਿਦਾਂ ਦੀ ਗੱਲ ਹੋਈ ਭਲਾ? ਤੈਨੂੰ ਪਿੰਡ ਛੱਡ ਵਾ ਤੈਨੂੰ। ਫਿਰ ਆਈ ਕਿਉਂ ਇੱਥੇ?
ਲੜਾਈ ਨੂੰ ਆਵਾਜ਼ਾਂ ਮਾਰਦੇ ਆ।
ਉਹ ਕੋਈ ਗੱਲ ਨਹੀਂ, ਤੂੰ ਪੈ ਲੰਮੇ, ਮੰਮੀ ਨੂੰ ਕਹਿਣਾ ਵਾ, ਆਪੇ ਰੋਟੀ ਪਾ ਕੇ ਦੇ ਦਿੰਦੇ। ਪੈ ਤੂੰ।
ਚੱਲ ਆ ਵੀ ਵਧੀਆ ਹੋ ਗਿਆ, ਸਿੱਧਾ ਮੇਰੇ ਕੋਲ ਹੀ ਆਏ ਆ। ਜੇ ਦਲਜਿੰਦਰ ਦੀਦੀ ਵੱਲ ਚੱਲ ਜਾਂਦੇ ਨਾ ਤੇ ਉਹਨੇ ਤਾਂ ਭੜਕਾ ਦੇਣਾ ਸੀ ਕਿ ਸੰਦੀਪ ਮੈਨੂੰ ਇਦਾਂ ਕਹਿਣ ਡਈ। ਕੋਈ ਗੱਲ ਨਹੀਂ, ਤੈਨੂੰ ਤਾਂ ਮੈਂ ਸਿੱਧੀ ਕਰ ਲੂੰਗੀ ਚੰਗੀ ਤਰ੍ਹਾਂ ਨਾ। ਹੁਣ ਤਾਂ ਨਹੀਂ ਮੈਂ ਉੱਠਦੀ, ਹੁਣ ਜੋ ਮਰਜ਼ੀ ਕਰਦੀਆਂ ਰਹਿਣ।